ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ਼੍ਰੀ ਰਾਮ ਚੰਦਰ ਜੀ ਦੀ ਬੇਅਦਬੀ ਕੀਤੀ ਗਈ, ਜਿਸ ਨੂੰ ਲੈ ਕੇ ਹਿੰਦੂ ਭਾਈਚਾਰੇ ਦੇ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਵੱਖ-ਵੱਖ ਸ਼ਹਿਰਾਂ ਵਿੱਚ ਹਿੰਦੂ ਸੰਗਠਨਾਂ ਅਤੇ ਹਿੰਦੂ ਧਰਮ ਦੇ ਧਾਰਮਿਕ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉੱਥੇ ਹੀ ਮੁਕੇਰੀਆਂ ਸ਼ਹਿਰ ਦੇ ਮਾਤਾ ਰਾਣੀ ਚੌਂਕ ਵਿੱਚ ਹਿੰਦੂ ਸੰਗਠਨਾਂ ਵੱਲੋਂ ਇੱਕ ਵਿਸ਼ਾਲ ਇਕੱਠ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਹਨੂਮਾਨ ਚਾਲੀਸਾ ਦਾ ਪਾਠ ਕੀਤਾ ਗਿਆ, ਜਿਸ ਵਿੱਚ ਹਿੰਦੂ ਧਰਮ ਦੇ ਧਾਰਮਿਕ ਆਗੂਆਂ ਅਤੇ ਸਮਾਜ ਸੇਵੀ ਇਕੱਠੇ ਹੋਏ। ਸਾਂਝੇ ਮੰਚ ਤੋਂ ਸਭ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਦੋਸ਼ੀਆਂ ਤੇ ਸਖਤ ਕਾਰਵਾਈ ਨਹੀਂ ਕੀਤੀ ਗਈ। ਇਸ ਸ਼ਾਂਤਮਈ ਧਰਨੇ ਵਿੱਚ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਨਾਲ-ਨਾਲ ਹਿੰਦੂ ਧਰਮ ਗੁਰੂ ਵੀ ਵੱਖ-ਵੱਖ ਥਾਵਾਂ ਤੋਂ ਇਸ ਧਰਨੇ ਵਿੱਚ ਪਹੁੰਚੇ ਅਤੇ ਆਪਣੇ ਧਾਰਮਿਕ ਵਿਚਾਰਾਂ ਨਾਲ ਸੰਗਤਾਂ ਨੂੰ ਸੰਬੋਧਨ ਕੀਤਾ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਵੀਰ ਬਜਰੰਗੇ! ਸੋ ਨਿਰਭੈ ਸਨਾਤਨ ਧਰਮ ਕੀ ਜੈ।
ਤੁਸੀਂ ਅੱਜ ਇੱਥੇ ਬੈਠੇ ਆ, ਕੀ ਕਹਿੰਦੇ, ਰਾਮ ਜੀ ਦੀ ਪਰਿਕਰਮਾ ਲੈ ਕੇ, ਕਾਹਦੇ ਵਾਸਤੇ, ਕੀ
यूपी सरकार, योगी ने कहा है कोई भी समाज विरोधी
ਅੱਜ ਦਾ ਜੋ ਰੋਸ ਮਾਰਚ ਆ, ਉਹ ਸ਼੍ਰੀ ਰਾਮਚੰਦਰ ਮਹਾਰਾਜ ਜੀ, ਜਿਨ੍ਹਾਂ ਦਾ ਮਾਨੇਵਾਲਾ ਪਿੰਡ ਦੇ ਵਿੱਚ ਸ਼ਰਾਰਤੀ ਤੱਤਵਾਂ ਕੀਤਾ ਗਿਆ।
ऐसी सजा दी जाएगी, सात पुश्तें याद करेगी, दोबारा सर नहीं उठाएगी। हमारा हिंदू जो समाज है, ये
ਅੱਜ ਅਸੀਂ ਮੁਕੇਰੀਆਂ ਵਿੱਚ ਇਹਦਾ ਪ੍ਰੋਟੈਸਟ ਕਰ ਰਹੇ ਹਾਂ।
हमारे सनातन धर्म के जो लोग हमारा सनातन
ਬੜਾ ਜ਼ਬਰਦਸਤ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿੰਨੇ ਵੀ ਦੋਸ਼ੀ ਫੜੇ ਨੇ, ਉਹ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਔਰ ਜੋ ਦੋਸ਼ੀ ਅਜੇ ਤੱਕ ਗ੍ਰਿਫਤ ਨਹੀਂ ਆਏ, ਸਰਕਾਰ ਫੜ ਕੇ ਉਹ ਸਲੀਖਾਂ ਦੇ ਅੰਦਰ ਦੇਵੇ ਔਰ 295A ਦਾ ਪਰਚਾ ਨਹੀਂ, 302 ਦਾ ਪਰਚਾ ਹੋਵੇ।
ਤੁਸੀਂ ਇੱਥੇ ਬੈਠੇ ਆ, ਆਪਣਾ ਕੀ ਕਹਿੰਦੇ ਆ, ਸ਼ਾਂਤਪੂਰਵਕ ਕਰ ਰਹੇ ਆ, ਤੇ ਕੁਝ ਹੋਰ ਵੀ ਪ੍ਰੋਗਰਾਮ ਹੈਗਾ, ਜਿੱਦਾਂ ਕੀ ਹਨੂਮਾਨ ਚਾਲੀਸਾ ਪੜ੍ਹ
तो वैसे ठंडा होता है, उसको तिलक लगाया जाता है। अगर चंदन को ज्यादा रगड़ा जाए तो उसमें अग्नि प्रकट हो जाती है।
ਉਹ ਸੰਤ ਮਹਾਂਪੁਰਸ਼ ਪ੍ਰਵਚਨ ਕਰ ਰਹੇ ਨੇ। ਇਸ ਤੋਂ ਬਾਅਦ 11 ਪੰਡਤ ਹਨੂਮਾਨ ਚਾਲੀਸਾ ਦਾ ਪਾਠ ਕਰਨਗੇ।
कल को फिर
ਉਸ ਤੋਂ ਬਾਅਦ ਅਸੀਂ ਮੁਕੇਰੀਆਂ ਵਿੱਚ ਥੋੜ੍ਹਾ ਜਿਹਾ ਰੋਸ ਮਾਰਚ ਕੱਢਾਂਗੇ। ਉਸ ਤੋਂ ਬਾਅਦ ਹੀ ਸਮਾਪਤੀ।
ਤਾਕੋ ਬੋਏ ਤੂ ਫਾਲਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
जो श्री रामचंद्र जी मर्यादा पुरुषोत्तम, उनके चिन्ह को, उनकी स्मृति को दशहरे वाले दिन जलाकर उन दोषियों ने बहुत ही घिनौना काम किया।
ਕਿ ਅਸੀਂ ਲੋਕਤੰਤਰਿਕ ਢਾਂਚੇ ਦੇ ਵਿੱਚ ਰਹਿੰਦੇ ਹਾਂ। ਭਾਰਤ ਵਰਸ਼ ਨੂੰ ਇੱਕ ਸੂਤਰ ਦੇ ਵਿੱਚ, ਇੱਕ ਸੰਵਿਧਾਨ ਦੇ ਅੰਦਰ ਬੰਨ੍ਹਿਆ ਗਿਆ, ਲੇਕਿਨ ਜਿਹੜੀ ਮਾਨਾਂਵਾਲੇ ਦੀ ਘਟਨਾ ਹੋਈ ਆ, ਜਿੱਦਣ ਅਸੀਂ ਲਲਿਤ ਹੁਣਾਂ ਨਾਲ ਅਸੀਂ ਕਈ ਵਾਰੀ ਇਕੱਠੇ ਗੱਲਾਂ ਕਰਦੇ ਆ ਵੀ ਜਦੋਂ ਸਾਨੂੰ ਸਾਰਿਆਂ ਨੂੰ ਹਰ ਤਰ੍ਹਾਂ ਦਾ ਆਜ਼ਾਦੀ ਦਾ, ਚਾਹੇ ਉਹ ਧਾਰਮਿਕ ਆਜ਼ਾਦੀ ਹੋਵੇ, ਇਕਨਾਮਿਕ ਆਜ਼ਾਦੀ ਹੋਵੇ।
ਉਹ ਧਰਤੀ ਜਿੱਥੇ ਸਾਡੇ ਗੁਰੂਆਂ ਦੀ ਬਾਣੀ ਨਿਤ ਗੂੰਜਦੀ ਹੈ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਜਿੱਥੇ ਰੋਜ਼ ਅੰਮ੍ਰਿਤ ਵੇਲੇ ਅਸੀਂ ਸੁਣਦੇ ਹਾਂ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਲੇਕਿਨ ਉਸ ਧਰਤੀ ਤੇ ਇਨਸਾਨੀਅਤ ਨੂੰ ਤਾਰ-ਤਾਰ ਕਰਨ ਵਾਸਤੇ, ਹਿੰਦੂਆਂ ਨੂੰ ਅਪਮਾਨਿਤ ਕਰਨ ਵਾਸਤੇ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਤਿਮਾ ਨੂੰ ਜਲਾਇਆ ਗਿਆ ਔਰ ਅੱਜ ਤੱਕ ਪੰਜਾਬ ਸਰਕਾਰ ਨੇ ਇਹ ਕੋਸ਼ਿਸ਼ ਨਹੀਂ ਕੀਤੀ ਕਿ ਇਸ ਸਾਜ਼ਿਸ਼ ਦੇ ਪਿੱਛੇ ਕਿਸ ਦਾ ਹੱਥ ਹੈ, ਉਸ ਦੀ ਇਨਕੁਆਇਰੀ ਕਰਾ ਸਕੀਏ।